ਜਿਹੜਾ ਕਿ ਦੂਜਾ ਐਂਗਲੋ Sikh ਵਾਰ, ਦੂਜੀ ਜਿਹੜੀ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ। ਪਰ ਪਹਿਲੀ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਅਸੀਂ ਗੱਲ ਕੀਤੀ ਮੁੱਦਕੀ ਦੀ ਲੜਾਈ, ਜਿਹੜਾ ਕਿ ਸਾਡਾ ਪਿਛਲਾ ਕੜੀ ਦਾ ਪ੍ਰੋਗਰਾਮ ਸੀ, ਤੇ ਦੂਜਾ ਸਾਡਾ ਇਹ ਪ੍ਰੋਗਰਾਮ ਹੈ ਫਿਰੋਜ਼ਸ਼ਾਹ ਦੀ ਲੜਾਈ। ਅੱਜ ਇਹ ਤੁਸੀਂ ਸਾਡੇ ਪਿੱਛੇ ਅੰਗਰੇਜ਼ਾਂ ਦੁਆਰਾ ਬਣਾਈ ਹੋਈ ਮੋਨੂਮੈਂਟ ਦੇਖ ਰਹੇ ਹੋ, ਜਾਂ ਇਸ ਨੂੰ ਲਾਟ ਕਹਿ ਲਈਏ Punjabi ਦੇ ਵਿੱਚ ਅਸੀਂ ਇਸ ਨੂੰ ਲਾਟ ਕਹਿੰਦੇ ਹਾਂ। ਤਾਂ ਇਹ ਯਾਦ ਉਹ ਅੰਗਰੇਜ਼ਾਂ ਦੁਆਰਾ ਬਣਾਈ ਗਈ ਕਿ ਇੱਥੇ ਬਹੁਤ ਵੱਡਾ ਘਮਸਾਨ ਯੁੱਧ ਹੋਇਆ ਸੀਗਾ। ਤਾਂ ਇਸ ਯੁੱਧ ਦੀ ਅੰਗਰੇਜ਼ਾਂ ਵੱਲੋਂ ਜਿਹੜੀ ਅਗਵਾਈ ਕੀਤੀ ਜਾ ਰਹੀ ਸੀ ਹਿਊਫ ਗਫ ਤੇ ਹੈਨਰੀ ਹਾਰਡਿੰਗ ਵੱਲੋਂ ਸੀ। ਪਰ ਜੇ ਮੈਂ Punjab ਜਾਂ ਸਿੱਖਾਂ ਦੀ ਗੱਲ ਕਰਾਂ, ਸਿੱਖਾਂ ਦੀ ਜਿਹੜੀਆਂ ਫੌਜਾਂ ਦੀ ਅਗਵਾਈ ਕਰ ਰਹੇ ਸੀ ਲਾਲ ਸਿੰਘ ਤੇ ਤੇਜਾ ਸਿੰਘ, ਜਿਹੜਾ ਕਿ ਨਾ ਭੁੱਲਣ ਵਾਲੇ ਨਾਮ ਨੇ, ਗੱਦਾਰ। ਤੇ ਉਹਨਾਂ ਵਿੱਚੋਂ ਇੱਕ ਹੋਰ ਨਾਮ ਫਰੀਦਕੋਟ ਦਾ ਰਾਜਾ ਪਹਾੜਾ ਸਿੰਘ। ਆਖਰਕਾਰ ਅਸੀਂ ਕਦੋਂ ਤੱਕ, ਸਾਡੇ ਦੇਸ਼ ਜਾਂ Punjab ਨੇ ਤਰੱਕੀ ਕਿਉਂ ਨਹੀਂ ਕੀਤੀ? ਅੱਜ ਕੀ ਕਾਰਨ ਰਹੇ ਹੈ? ਅਸੀਂ ਜਿੱਤਦੇ ਜਿੱਤਦੇ ਅਸੀਂ ਹਾਰੇ ਹਾਂ। ਅੰਗਰੇਜ਼ਾਂ ਦਾ ਮੂੰਹ ਭੰਨ ਦਿੱਤਾ ਸਾਡੇ ਸਿੱਖਾਂ ਨੇ। ਇਹ ਸਾਡੇ ਜਿਹੜੇ ਵਜੂਦ ਹੈ ਸਾਡੇ ਅਸਲੀ, ਅਸੀਂ ਇਹਨਾਂ ਨੂੰ ਭੁੱਲ ਚੁੱਕੇ ਹਾਂ। ਪਰ ਸਭ ਤੋਂ ਵੱਡੀ ਗੱਲ ਇਤਿਹਾਸ ਤੇ ਵੀ ਗੱਲ ਕਰਾਂਗੇ। ਅੱਜ ਇਹ ਵੇਖੋ, ਸਾਡੀ ਦੇਸ਼ ਦੀ ਸਰਕਾਰ ਨੇ ਇੱਕ ਨਵੇਂ ਆਪਦੇ ਐਕਟ ਜਾਂ ਕਹਿ ਲਈਏ ਰੂਲ ਬਣਾਏ ਹੋਏ ਆ। ਅਸੀਂ ਇਸ ਦੇ ਅੰਦਰ ਜਾ ਕੇ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਅਸੀਂ ਆਪਦੀਆਂ ਨਸਲਾਂ ਨੂੰ ਨਹੀਂ ਦੱਸ ਸਕਦੇ ਕਿ ਅਸੀਂ ਇਹਨਾਂ ਦੇ ਜਾਏ ਹਾਂ, ਉਹ ਸਿੱਖਾਂ ਦੇ ਜਾਏ ਹਾਂ, ਉਹਨਾਂ ਯੋਧਿਆਂ ਦੇ ਜਾਏ ਹਾਂ ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਰ ਸਾਡੀ ਕਿਸੇ Punjab ਸਰਕਾਰ ਨੇ ਕੋਈ ਜਾਂ ਸਾਡੀ ਕੋਈ ਅਸੀਂ ਅੱਡੀਆਂ ਅੱਡੀਆਂ ਕਹਿ ਲਈਏ ਸੰਪਰਦਾਵਾਂ ਨੇ, ਜਿਵੇਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹਾਂ, Sikh ਇਤਿਹਾਸ ਦੀ ਗੱਲ ਕਰਦੇ ਹਾਂ, ਕੋਈ ਸਾਡੀ ਇੱਥੇ ਯਾਦ ਦੇ ਵਿੱਚ ਕਿਸੇ ਨੇ ਇੱਥੇ ਕੁਝ ਬਣਾਇਆ? ਇਹ ਅੰਗਰੇਜ਼ਾਂ ਨੇ ਬਣਾਇਆ ਜੋ ਤੁਸੀਂ ਦੇਖ ਰਹੇ ਹੋ। ਇੱਥੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹਨਾਂ ਨੇ ਅੰਗਰੇਜ਼ਾਂ ਨੇ ਉਸ ਸਮੇਂ ਦੀ ਬਣਾਈ ਜਿਹੜੀ ਹੈ ਇੱਕੀ ਦਸੰਬਰ ਜਾਂ ਬਾਈ ਦਸੰਬਰ, ਤੇਈ ਦਸੰਬਰ ਨੂੰ ਜਿਹੜੀ ਫਿਰੋਜ਼ਸ਼ਾਹ ਦਾ ਯੁੱਧ ਹੋਇਆ ਸੀ, ਜਿਹੜਾ ਕਿ ਪੋਹ ਦਾ ਮਹੀਨੇ ਦੇ ਵਿੱਚ ਯੁੱਧ ਹੋਇਆ। ਤਾਂ ਜਦੋਂ ਕਿ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਮਹਾਨ ਬਲੀਦਾਨ ਹੈ। ਅੱਜ ਇਹ ਵੇਖੋ ਤੁਸੀਂ, ਇਸ ਨੂੰ ਜੰਦਰਾ ਲੱਗਾ ਹੋਇਆ, ਇਸ ਨੂੰ ਜੰਦਰਾ ਲੱਗਾ। ਸਰਕਾਰ ਨੇ ਦੇਖੋ ਕਿਵੇਂ ਦੇ ਦਿਨ ਸਾਡੇ ਤੇ ਆਏ ਹੈ। ਜਦੋਂ ਇੱਥੋਂ ਦੇ ਸਾਡੇ ਨਾਲ ਨਾਗਰਿਕ ਸੀ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇੱਥੇ ਆਲੇ ਦੁਆਲੇ ਬੜਾ ਗੰਦ ਹੁੰਦਾ। ਤੇ ਆਹ ਵੇਖੋ, ਇਸ ਸਮਾਰਕ ਬਾਰੇ ਵੇਖੋ ਕੀ ਲਿਖਿਆ। ਇਹ ਸਮਾਰਕ Punjab ਸਰਕਾਰ ਦੇ ਪ੍ਰਾਚੀਨ ਤੇ ਇਤਿਹਾਸ ਸਮਾਰਕਾਂ ਦਾ ਪੁਰਾਤੱਤਵ ਸਥਾਨਾਂ ਅਤੇ ਦੇਖ ਸਕਦੇ ਹੋ ਕੁਛ ਵੇਖੋ ਵੀ ਇਹ ਲਿਖਿਆ ਕਿ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਪਿਆ ਵੀ ਉੱਨੀ ਸੌ ਚੌਂਹਠ ਦੇ ਐਕਟ ਦੇ ਅਨੁਸਾਰ ਸੁਰੱਖਿਅਤ ਹੈ, ਪਰ ਇਹ ਲੱਗਦਾ ਸੁਰੱਖਿਅਤ ਹੈ। ਜੇ ਕੋਈ ਵਿਅਕਤੀ ਸਮਾਰਕ ਨੂੰ ਕਿਸੇ ਤਰ੍ਹਾਂ ਨੁਕਸਾਨ ਪਹੁੰਚਾਏਗਾ ਜਾਂ ਹਿਲਾਵੇਗਾ, ਖਰਾਬ ਕਰੇਗਾ, ਬਦਲੇਗਾ, ਵਿਗਾੜੇਗਾ ਜਾਂ ਤੇ ਉੱਥੇ ਵੇਖੋ ਤੁਸੀਂ ਇਹ ਲਿਖਿਆ, ਉਸ ਉਸ ਦੌਰਾਨ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ ਤੇ ਜਦ ਤਿੰਨ ਮਹੀਨੇ ਤੱਕ ਦੀ ਕੈਦ ਭਾਗੀ ਹੋਵੇਗਾ, ਉਹ ਦੋਨਾਂ ਸਜ਼ਾਵਾਂ ਦਾ ਭਾਗੀ ਹੋਵੇਗਾ ਡਿਪਟੀ ਕਮਿਸ਼ਨਰ ਦੇ ਹੁਕਮ ਅਨੁਸਾਰ। ਆਹ ਦੇਖੋ, ਅੱਜ ਇਸ ਨੂੰ ਨੁਕਸਾਨ ਕਿਹਨੇ ਪਹੁੰਚਾਉਣਾ? ਨੁਕਸਾਨ ਤੁਸੀਂ ਇਸ ਦੇ ਤਰੇੜਾਂ ਦੇਖੋ ਕਿਸ ਤਰ੍ਹਾਂ ਇਹਦੇ ਹਾਲਾਤ ਇਹਦੇ। ਇਹ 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 ਉਹ ਲਾਟ ਹੈ ਜਿਹੜੀ ਅੰਗਰੇਜ਼ਾਂ ਦੁਆਰਾ ਬਣਾਈ ਗਈ ਹੈ, ਯਾਦ ਦੇ ਵਿੱਚ ਇੱਥੇ ਬਹੁਤ ਵੱਡਾ ਯੁੱਧ ਹੋਇਆ। ਉਹ ਵੇਖੋ, ਉਹ ਸਾਹਮਣੇ ਤੁਸੀਂ ਉਹ ਤਸਵੀਰਾਂ, ਮੈਂ ਕਹਾਂਗਾ ਵਿਜ਼ੂਅਲ ਦਿਖਾਏ ਜਾਣ, ਇਹ ਲਾਟ ਅਗਰ ਡਿੱਗਦੀ ਹੈ ਤਾਂ ਕੀ ਬਣੇਗਾ ਇਸ ਦਾ। ਇਹ ਉਸ ਸਮੇਂ ਦੀ ਚੂਨੇ ਨਾਲ ਬਣਾਈ ਗਈ ਹੈ, ਜਿੱਥੇ ਕਿ ਮੈਂ ਕਹਾਂ ਤਾਂ Punjabi ਦੇ ਵਿੱਚ ਇੱਥੇ ਕੁਝ ਅੱਖਰ ਲਿਖੇ ਸੀ ਜਾਂ ਗੁਰਮੁਖੀ ਭਾਸ਼ਾ ਦੇ ਵਿੱਚ। ਉਹ ਸਾਹਮਣੇ ਜਿੱਥੇ ਉਹ ਕਹਿ ਲਈਏ ਇੱਕ ਸਟੋਨ ਦਾ ਜਿਹੜਾ ਕਹਿ ਲਈਏ ਫਾਊਂਡੇਸ਼ਨ ਸਟੋਨ ਵਾਲੀ ਜਿਹੜੀ ਜਗ੍ਹਾ ਬਣੀ ਹੋਈ ਹੈ, ਨੀਂਹ ਪੱਥਰ ਜਿਹਨੂੰ ਅਸੀਂ ਕਹਿ ਦਿੰਨੇ ਆ, ਉੱਥੇ ਦੇਖੋ ਤੁਸੀਂ ਇੱਟਾਂ ਕਿਵੇਂ ਤਰੇੜਾਂ ਆਈਆਂ ਹੋਈਆਂ ਨੇ, ਇੱਟਾਂ ਡਿੱਗੀਆਂ ਹੋਈਆਂ ਨੇ, ਵਿੱਚ ਕਿਸੇ ਵਕਤ ਵੀ ਲਾਟ ਡਿੱਗ ਸਕਦੀ ਹੈ। ਇਹ ਸਾਡੇ ਇਤਿਹਾਸ ਨੂੰ ਸੰਭਾਲਣ ਦੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਪਰਾਲੇ ਬਹੁਤ ਵਧੀਆ ਕੀਤੇ ਜਾ ਰਹੇ ਹੈ। ਜਦੋਂ ਅਸੀਂ ਇੱਥੋਂ ਦੇ ਪਿੰਡ ਦੇ ਕਿਸੇ ਵੀਰ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਇੱਥੇ ਅੰਗਰੇਜ਼ ਅਕਸਰ ਹੀ ਆਇਆ ਕਰਦੇ ਆ, ਬਜ਼ੁਰਗ ਅੰਗਰੇਜ਼ ਆਇਆ ਕਰਦੇ ਆ। ਉਹ ਉਹ ਅੰਗਰੇਜ਼ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਇਹ ਜੰਗ ਲੜੀ ਸੀ, ਇਸ ਜੰਗ ਦੇ ਵਿੱਚ ਹਿੱਸਾ ਪਾਇਆ ਸੀਗਾ। ਪਰ ਸਾਡੀ Sikh ਕੌਮ ਦਾ ਕੋਈ ਵਜੂਦ ਹੈਗਾ? ਕੋਈ ਕਿਸੇ ਨੂੰ ਇਹ ਪਤਾ ਵੀ ਕੌਣ ਇੱਥੇ ਲੜਿਆ ਸੀ? ਮੇਰਾ ਦਾਦਾ ਲੜਿਆ ਸੀ, ਮੇਰਾ ਪੜਦਾਦਾ ਲੜਿਆ ਸੀ, ਕੌਣ ਲੜਿਆ ਸੀ, ਕਿਸੇ ਨੂੰ ਇਹ ਯਾਦ ਹੈਗਾ? ਸਾਡੇ Sikh ਕੌਮ ਦੇ ਵਿੱਚ ਇਤਿਹਾਸ ਕਿਸੇ ਨੇ ਸਿਰਜਿਆ, ਕੋਈ ਰਿਸਰਚਰ ਪੈਦਾ ਹੋਇਆ, ਕਿਸੇ ਨੇ ਇਹ ਲਿਖਿਆ ਕਿ ਅਸੀਂ ਇਹਨਾਂ ਨੂੰ ਯਾਦ ਕਰੀਏ? ਅੱਜ ਲੱਖ ਦੀ ਲਾਹਨਤ ਹੈ ਸਾਡੇ ਤੇ। ਇੱਕ ਪਾਸੇ ਅਸੀਂ ਕਿਸਾਨੀ ਸੰਘਰਸ਼ ਦੇ ਵਿੱਚ ਡਟੇ ਹੋਏ ਹਾਂ। ਨੌਜਵਾਨ, ਮੇਰਾ ਜੀ ਕੀਤਾ ਆਉਣ ਦਾ, ਚਾਹੇ ਅਸੀਂ ਕਿਸਾਨੀ ਸੰਘਰਸ਼ ਦੀ ਇੱਕ ਇੱਕ ਤੁਹਾਨੂੰ ਕਵਰੇਜ ਦੇ ਰਹੇ ਹਾਂ ਉੱਥੇ ਦਿੱਲੀ ਦੀ, ਤਾਂ ਅੱਜ ਮੇਰਾ ਜੀ ਕੀਤਾ ਮੈਂ ਆਵਾਂ, ਅੱਜ ਆ ਤੁਹਾਨੂੰ ਹਾਲਾਤ ਵਿਖਾਵਾਂ। ਬੜੇ ਦਿਨ ਵੱਡੇ ਨੇ, ਭੁੱਲਣੇ ਨਹੀਂ ਚਾਹੀਦੇ ਸਾਨੂੰ। ਸਾਡੇ ਇੱਥੇ Punjab ਦੇ ਲੋਕਾਂ ਨੇ ਵੀ ਇਹਨਾਂ ਨੂੰ ਭੁਲਾ ਦਿੱਤਾ ਹੈ। ਅੱਜ ਅਸੀਂ ਆਪਦਾ ਕਿਵੇਂ ਇਤਿਹਾਸ ਕਿਵੇਂ ਲੈ ਕੇ ਆਵਾਂਗੇ? ਆਓ ਅਸੀਂ ਦੇਖਦੇ ਹਾਂ, ਇਸ ਦਾ ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇ, ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਿਆ ਇੱਥੇ ਭਾਰੀ ਜੁਰਮਾਨਾ, ਅਸੀਂ ਅੰਦਰ ਨਹੀਂ ਜਾ ਸਕਦੇ, ਕਿਉਂਕਿ ਦੇਖੋ ਇਹ ਸਰਕਾਰਾਂ ਨੇ ਰੂਲ ਬਣਾਇਆ ਕਿ ਅਸੀਂ ਅਗਰ ਅਗਰ ਆਪਦੀਆਂ ਨਸਲਾਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਨਸਲਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਜਾਏ ਹਾਂ ਜਿਨ੍ਹਾਂ ਨੇ ਸਾਡੇ ਦੇਸ਼ ਲਈ, Punjab ਦੀ ਮਿੱਟੀ ਵਾਸਤੇ, ਗੁਲਾਮੀ ਦੀ ਗੱਲ ਕਰ ਲਈਏ, ਅੰਗਰੇਜ਼ ਹਿੱਲ ਚੁੱਕੇ ਸੀਗੇ, ਅੰਗਰੇਜ਼ ਪੂਰੀ ਤਰ੍ਹਾਂ ਹਿੱਲ ਚੁੱਕੇ ਸੀ ਸਿੱਖਾਂ ਦਾ ਇੰਨਾ ਜੋਸ਼ ਵੇਖ ਕੇ। ਬਹੁਤ ਨੇ ਐਸੀ, ਪਰ ਜਿਵੇਂ ਲਾ ਸਾਡੇ ਅੰਦਰ ਮੌਜੂਦ ਆ ਤਾਂ ਸਾਡੀ ਕੌਮ ਨੂੰ ਬੜੀ ਵੱਡੀ ਪੱਧਰ ਤੇ ਢਾਹ ਲੱਗੇਗੀ। ਅਸੀਂ ਦਸਤਾਰਾਂ ਤਾਂ ਸਜਾਉਂਦੇ ਆ, ਪਰ ਅਸੀਂ ਉਹ ਦਿਨਾਂ ਨੂੰ ਭੁੱਲ ਗਏ ਆ ਕਿ ਜਿਹੜੇ ਆ ਦਿਨ ਸਾਨੂੰ ਯਾਦ ਰੱਖਣ ਵਾਲੇ ਆ। ਕੋਈ ਵੀ ਇੱਥੇ ਆਉਂਦਾ ਕਿਉਂ ਨਹੀਂ? ਸਭ ਤੋਂ ਵੱਡੀ ਗੱਲ ਇਹ, ਅਸੀਂ ਇਹਨਾਂ ਨੂੰ ਭੁੱਲ ਕਿਉਂ ਗਏ ਆ? ਸਭ ਤੋਂ ਵੱਡਾ ਸਵਾਲ ਹੈ ਸਾਡੀ Sikh ਕੌਮ ਵਾਸਤੇ, ਸਾਡੀਆਂ ਨਸਲਾਂ ਵਾਸਤੇ, ਅਸੀਂ ਕਿਉਂ ਭੁੱਲ ਗਏ ਆ ਇਹਨਾਂ ਨੂੰ? ਬਹੁਤ ਵੱਡਾ ਸਵਾਲ ਹੈ। ਸਾਡੇ ਮਾਂ ਪਿਓ ਨਹੀਂ ਸਾਨੂੰ ਕੁਝ ਦੱਸਦੇ, ਸਾਡੇ ਵੱਡੇ ਵਿਚੋਲੇ ਮਾਂ ਪਿਓ ਨੇ, ਉਹ ਸਾਨੂੰ ਕਿਉਂ ਨਹੀਂ ਦੱਸਦੇ ਕਿ ਅਗਰ ਇਹਨਾਂ ਨੂੰ ਅਸੀਂ ਭੁੱਲਾਂਗੇ ਤਾਂ ਸਾਡੇ ਦਿਨ ਕੀ ਬਣਨਗੇ? ਤਾਂ ਬੜੇ ਵੱਡੀਆਂ ਗੱਲਾਂ ਨੇ ਜੀ। ਪਹਾੜ ਰਾਜਾ ਉਹੀ ਰਾਜਾ ਸੀਗਾ ਜਿਸ ਨੇ ਇਹ ਦੱਸਿਆ ਸੀਗਾ ਕਿ ਫੌਜਾਂ ਨੂੰ ਤਾਂ ਲਾਲ ਸਿੰਘ ਤੇਜੇ ਹੋਣੇ ਤਾਂ ਪਹਿਲਾਂ ਨਹੀਂ ਲੜਨ ਦੇ ਰਹੇ, ਕਿ ਉਹਨਾਂ ਨੂੰ ਪਹਿਲਾਂ ਹੀ ਇਹ ਪਿੱਛੇ ਹਟਦੀਆਂ ਜਾ ਰਹੀਆਂ। ਅੰਗਰੇਜ਼ ਤਾਂ ਬੁਖਲਾ ਗਏ ਸੀਗੇ, ਡਰ ਗਏ ਸੀਗੇ। ਤਾਂ ਜਦੋਂ ਗੱਦਾਰ ਸਾਡੇ ਅੰਦਰ ਹੁੰਦੇ ਆ ਤਾਂ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਡੀ ਕੌਮ ਦਾ ਨੁਕਸਾਨ ਕਰਦੇ ਆ। ਆਹ ਦੇਖੋ ਤੁਸੀਂ ਲਾਟ ਦੇ ਹਾਲਾਤ ਵੇਖੋ, ਇੱਥੋਂ ਦੇ ਵਿਜ਼ੂਅਲ ਮੈਂ ਕਹਾਂਗਾ ਦਿਖਾਏ ਜਾਣ, ਜਿੱਥੇ ਕਿ ਫਿਰੋਜ਼ਸ਼ਾਹ ਲਿਖਿਆ ਹੋਇਆ ਅੰਗਰੇਜ਼ੀ ਭਾਸ਼ਾ ਦੇ ਵਿੱਚ, ਅਤੇ ਨਾਲ ਦੀ ਨਾਲ ਲਾਟ ਦੀ ਹਾਲਤ ਵੇਖੋ ਕਿੱਡੀ ਖਸਤਾ ਹਾਲਤ, ਚਾਹੇ ਉੱਪਰੋਂ ਤਕੋਨੇ ਤੋਂ ਮੈਂ ਕਹਾਂਗਾ ਉਹ ਵੀ ਵਿਖਾਏ ਜਾਣ ਵਿਜ਼ੂਅਲ, ਤੇ ਥੱਲੋਂ ਤੱਕ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਅਸੀਂ ਹਾਲਾਤ ਪੈਦਾ ਕੀਤੇ ਹੈ। ਆਖਰ ਕਿਉਂ ਨਹੀਂ ਅਸੀਂ ਯਾਦ ਕਰਦੇ ਇਹਨਾਂ ਨੂੰ? ਅੱਜ ਇਹ ਦੇਖੋ ਸੁਨਸਾਨ ਵਰਗੀਆਂ ਕਹਿ ਲਈਏ ਜਿਨ੍ਹਾਂ ਨੂੰ ਅਸੀਂ ਰਾਤਾਂ ਕਹਿੰਦੇ, ਅੱਜ ਸੁਨਸਾਨ ਦਿਨ, ਅੱਜ ਕੋਈ ਇੱਥੇ ਵੇਖੋ ਸਰਨਾਟਾ ਛਾਇਆ ਪਿਆ ਇੱਥੇ। ਆਹ ਹਾਲਾਤ ਵੇਖੋ ਇਹਨਾਂ ਦੇ। ਸਰਕਾਰ ਇੰਨਾ ਪੈਸਾ ਲਿਆਉਂਦੀ ਹੈ, ਕੀ ਕਰ ਕੀ ਰਹੀ ਹੈ? ਸਾਡੇ ਵੱਡੇ ਵੱਡੇ ਲੀਡਰ ਆਉਂਦੇ ਆ, ਕੋਈ ਇੱਥੇ ਸਿਆਸਤਦਾਨ ਆਣ ਕੇ ਨਹੀਂ ਆਇਆ ਕਿ ਇਹ ਇਹਨਾਂ ਨੂੰ ਅਸੀਂ ਭੁੱਲ ਗਏ ਆ। ਬੜੇ ਵੱਡੇ ਦਿਨ ਨੇ, ਅੱਜ ਅਸੀਂ ਇਹਨਾਂ ਨੂੰ ਭੁਲਾ ਦਿੱਤਾ ਤਾਂ ਮਾਫ ਕਰਨਾ, ਜੋ ਸਾਨੂੰ ਦਿਨ ਬੜੇ ਮਾੜੇ ਨੇ ਸਾਡੇ, ਜੇ ਅੱਜ ਇਹਨਾਂ ਨੂੰ ਅਸੀਂ ਭੁਲਾ ਚੁੱਕੇ ਹਾਂ। ਦੇਖ ਸਕਦੇ ਹੋ ਅੰਦਰ ਨਹੀਂ ਜਾ ਸਕਦਾ, ਵਾਰ-ਵਾਰ ਮੈਂ ਕਹਿ ਰਿਹਾ, ਕਿਉਂਕਿ ਜੁਰਮਾਨਾ ਕਰਦੀ ਹੈ ਸਰਕਾਰ ਕਿ ਅਸੀਂ ਖਬਰ ਵੀ ਨਹੀਂ ਬਣਾ ਸਕਦੇ, ਕਿ ਅਸੀਂ ਇੱਥੋਂ ਇੱਥੋਂ ਦੇ ਵਿਜ਼ੂਅਲ ਅੰਦਰੋਂ ਲੈ ਵੀ ਨਹੀਂ ਸਕਦੇ, ਅਸੀਂ ਵਿਖਾ ਵੀ ਨਹੀਂ ਸਕਦੇ ਲੋਕਾਂ ਨੂੰ, ਕਿ ਅਸੀਂ ਇੰਨੇ ਜੋਗੇ ਰਹਿ ਗਏ ਕਿ ਆਪਦੇ ਨਸਲਾਂ ਨੂੰ, ਆਪਦੀਆਂ ਪੀੜ੍ਹੀਆਂ ਨੂੰ, ਆਪਦੇ ਬੱਚਿਆਂ ਨੂੰ, ਜਿਹੜੇ ਸਾਡੇ Punjab ਦੇ ਬੱਚੇ ਆ, ਉਹਨਾਂ ਨੂੰ ਅਸੀਂ ਹਰ ਕੋਈ ਦੂਜੀ ਚੀਜ਼ ਵਿਖਾ ਸਕਦੇ ਹਾਂ। ਇੱਥੇ ਲੱਖਾਂ ਰੁਪਈਆ ਤੁਸੀਂ ਜੁਰਮਾਨਾ ਕਰੋਗੇ ਅਗਰ ਅਸੀਂ ਇਸ ਦੇ ਵਿੱਚ ਕੋਈ ਵੀਡੀਓ ਬਣਾਵਾਂਗੇ ਅੰਦਰ। ਇਹ ਬੜੀ ਮਾੜੀ ਗੱਲ ਹੈ ਸਾਡੀ ਸਰਕਾਰ ਵਾਸਤੇ। ਆਖਰ ਕੀ ਕਰੋਗੇ ਜੇ ਸਾਡੇ ਵਰਗੇ ਨੌਜਵਾਨ ਅੱਜ ਆਏ ਆ, ਅੱਜ ਇਹਨੂੰ ਤਾਲੇ ਤੁਸੀਂ ਲਾਏ ਹੋਏ ਆ। ਅੱਜ ਤੁਹਾਨੂੰ ਲੋੜ ਹੈ ਇੱਥੇ ਕਿ ਡਿਊਟੀਆਂ ਲਾਈਆਂ ਜਾਣ ਬੰਦਿਆਂ ਦੀਆਂ, ਇੱਥੇ ਇੱਕ ਬੰਦਾ ਹੋਣਾ ਚਾਹੀਦਾ, ਗਾਈਡਰ ਹੋਣਾ ਚਾਹੀਦਾ ਜਿਹੜਾ ਕਿ ਦੱਸੇ। ਪਰ ਮਾਫ ਕਰਨਾ, ਇੱਕ ਗਾਈਡਰ ਸੀਗਾ, ਉਹਨਾਂ ਦੀ ਮੌਤ ਹੋ ਗਈ ਇੱਕ ਸਾਲ ਪਹਿਲਾਂ ਜੋ ਇੱਥੇ ਸੀਗੇ। ਉਹਨਾਂ ਤੋਂ ਬਾਅਦ ਸਰਕਾਰ ਨੇ ਕੋਈ ਇੱਥੇ ਇਨਸਾਨ ਨਹੀਂ ਰੱਖਿਆ ਕਿ ਇੱਥੇ ਜ਼ਰੂਰਤ ਵੀ ਹੈ ਕਿਸੇ ਗੱਲ ਦੀ। ਸਭ ਤੋਂ ਵੱਡੀ ਗੱਲ ਹੈ ਇਸ ਦੀ ਖਸਤਾ ਹਾਲਤ। ਇਹ ਚਾਹੇ ਅੰਗਰੇਜ਼ਾਂ ਦੀ ਆਰਕੀਟੈਕਟ ਦੀ ਕਰ ਲਈਏ, ਇਸ ਨੂੰ ਕਿਵੇਂ ਤਿੰਨ ਤਕੋਨਿਆਂ ਵਾਂਗੂ ਬਣਾਇਆ ਤਾਂ ਕਿ ਇਹ ਢਹਿ ਨਾ ਪਾਵੇ, ਕਿਉਂਕਿ ਚਾਰੋਂ ਪਾਸੇ ਅਗਰ ਹਵਾ ਵੱਜਦੀ ਹੈ ਤਾਂ ਹਵਾ ਨੂੰ ਚੀਰਦੀ ਹੈ ਇਹ। ਤਾਂ on air ਤੇ ਅੱਜ ਇਹ ਸਾਡੀ ਵੱਡੀ ਗੱਲ ਸੀ ਕਰਨੀ, ਅੱਜ ਅਸੀਂ ਇਸ ਤੇ ਗੱਲ ਕੀਤੀ ਹੈ। ਤਾਂ ਬੜਾ ਦੁਖੀ ਮਨ ਜਾਂ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਕਿ ਅਸੀਂ ਆਪਣੀਆਂ ਨਸਲਾਂ ਨੂੰ ਕੁਝ ਸਿਖਾ ਨਹੀਂ ਸਕੇ, ਕੁਝ ਦੱਸ ਨਹੀਂ ਸਕੇ, ਪਰ ਇਹ ਪ੍ਰੋਗਰਾਮ ਬੜੇ ਜ਼ਰੂਰੀ ਹੈ ਕਰਨੇ। ਅਗਰ ਅਸੀਂ ਇਹਨਾਂ ਨੂੰ ਭੁੱਲ ਗਏ ਤਾਂ ਮਾਫ ਕਰਨਾ। ਅਸੀਂ ਅਸੀਂ ਉਹ ਉਸ ਪ੍ਰੋਗਰਾਮ 'ਚ ਵੀ ਗੱਲ ਉਹ ਕੀਤੀ, ਜਿਹੜੇ ਅੰਗਰੇਜ਼ਾਂ ਦੇ ਨਾਲ ਲੜੇ ਉਹਨਾਂ ਨੂੰ ਅਸੀਂ ਬੜਾ ਯਾਦ ਕਰਦੇ ਹਾਂ, ਪਰ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਲੜੇ ਉਹਨਾਂ ਨੂੰ ਅਸੀਂ ਭੁੱਲ ਜਾਂਦੇ ਹਾਂ। ਬੜੀ ਮਾੜੀ ਗੱਲ ਹੈ ਸਾਡੇ ਲਈ। ਸਾਡੀਆਂ ਦੇਸ਼ ਦੀਆਂ ਸਰਕਾਰਾਂ ਹੀ ਬੜੇ ਵੱਡੇ ਸਨਮਾਨ ਕਰਦੀ। ਅੰਗਰੇਜ਼ ਇੱਥੇ ਆ ਸਕਦੇ ਤੇ ਅਸੀਂ ਨਹੀਂ ਆ ਸਕਦੇ। ਅੰਗਰੇਜ਼ ਇੰਗਲੈਂਡ ਤੋਂ ਆਪਦੇ ਪੁਰਖਿਆਂ ਦੀਆਂ, ਦਾਦਿਆਂ ਦੀਆਂ ਜਗ੍ਹਾ ਵੇਖਣ ਆ ਸਕਦੇ। ਸਾਡੀ ਇੱਕ ਦੱਸ ਦਿਓ ਕੋਈ ਵੀ ਕਮੇਟੀ ਹੈ, ਕਿਸੇ ਨੇ ਇੱਥੇ ਯਾਦ ਦੇ ਵਿੱਚ ਕੁਝ ਬਣਾਇਆ, ਕਿਸੇ ਨੇ ਇਹ ਰਿਸਰਚ ਕੀਤੀ ਹੈ ਵੀ ਫਲਾਣਾ ਫਲਾਣਾ ਸਿੰਘ ਉਹਦਾ ਨਾਂ ਆਹ ਸੀ, ਉਹਦੇ ਪੋਤਰਿਆਂ ਨੂੰ ਦੱਸਿਆ ਜਾਏ, ਪੜਪੋਤਰਿਆਂ ਨੂੰ ਦੱਸਿਆ ਜਾਵੇ ਵੀ ਤੁਹਾਡੇ ਦਾਦੇ ਇੱਥੇ ਲੜੇ ਆ। ਇਹ ਕਿਸੇ ਨੂੰ ਯਾਦ ਹੈ? ਇਹ ਕਿਸੇ ਨੂੰ ਨਹੀਂ ਯਾਦ। ਪਰ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਪਰ ਅਸੀਂ ਇਸ ਤੋਂ ਬਾਅਦ ਇੱਕ ਸਾਡੇ ਨਾਲ ਇੱਥੇ ਸਿੰਘ ਸਾਹਿਬ ਵੀ ਜੁੜਨਗੇ ਗੱਲਬਾਤ ਦੇ ਵਿੱਚ, ਉਹਨਾਂ ਨਾਲ ਗੱਲਬਾਤ ਰੱਖਦੇ ਹਾਂ ਕੀ ਸੋਚਦੇ ਆ।
ਆ ਦੇਖ ਸਕਦੇ ਹੋ ਸਾਹਮਣੇ ਇੱਕ ਜਿਹੜੀ ਸਾਡੇ ਕਹਿ ਲਈਏ ਟੈਬਲੇਟ ਹੈ, ਜਿਹੜੀ ਕਹਿ ਲਈਏ ਇੱਕ ਨੀਂਹ ਪੱਥਰ ਹੈ, ਜਿਹਦੇ ਵਿੱਚ ਲਿਖਿਆ ਹੋਇਆ ਫਿਰੋਜ਼ਸ਼ਾਹ ਦੀ ਜਿਹੜੀ ਯੁੱਧ ਬਾਰੇ ਦੱਸਿਆ ਹੈ, ਉਸ ਤਰੀ ਜਿਹੜਾ ਗੁਰਮੁਖੀ ਭਾਸ਼ਾ ਦੇ ਵਿੱਚ ਜਿਹੜਾ ਲਿਖਿਆ ਹੋਇਆ ਤੇ ਜਿਹੜਾ ਪੋਹ ਦਾ ਮਹੀਨਾ। ਤਾਂ ਸਾਡੇ ਨਾਲ ਇਸ ਵਕਤ ਇੱਥੋਂ ਦੇ ਗ੍ਰੰਥੀ ਸਿੰਘ ਜੀ ਸਾਡੇ ਨਾਲ ਹੈ, ਜਿਹੜੇ ਗੁਰਦੁਆਰਾ ਫਿਰੋਜ਼ਸ਼ਾਹ ਦੇ ਜਿਹੜੇ ਕਿ ਗ੍ਰੰਥੀ ਸਿੰਘ ਨੇ ਇੱਥੋਂ ਦੇ। ਤੁਹਾਡਾ ਜੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ on air ਟੀਵੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ ਜੀ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਸੀਂ ਜੀ ਪ- ਪਿੰਡ ਫਿਰੋਜ਼ਸ਼ਾਹ ਤੋਂ ਗੁਰਦੁਆਰਾ ਸ਼ਹੀਦ ਗੰਜ ਤੋਂ ਬੋਲ ਰਹੇ ਹਾਂ। ਜੋ ਅੱਜ ਸਾਡੇ ਕੋਲ ਟੀਮ ਪਹੁੰਚੀ ਹੈ, ਚੈਨਲ ਵਾਲੇ ਵੀਰ ਪਹੁੰਚੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੋਂ ਦੀ ਜਿਹੜੀ ਜੰਗ ਹੋਈ ਆ ਜੀ, ਇਹ ਪੋਹ ਦਾ ਮਹੀਨਾ, ਅੱਜ ਦਾ ਦਿਨ ਤੇ ਇੱਕੀ, ਬਾਈ, ਤੇਈ ਦਸੰਬਰ ਤਿੰਨ ਦਿਨ ਇਸ ਫੇਰੂ ਸ਼ਹਿਰ ਦੀ ਜਿਹੜੀ ਜੰਗ ਅੰਗਰੇਜ਼ਾਂ ਦੀ ਅਤੇ ਸਿੱਖਾਂ ਦੀ ਬਹੁਤ ਜ਼ੋਰਾਂ ਤੇ ਜੰਗ ਹੋਈ ਆ, ਜਿਹਦੇ ਵਿੱਚ ਤਕਰੀਬਨ ਪੈਂਤੀ ਚਾਲੀ ਹਜ਼ਾਰ ਦੇ ਕਰੀਬ ਜੋ ਅੰਗਰੇਜ਼ਾਂ ਦੇ ਲਹੂ ਇੱਥੇ ਆਊ ਲਾਏ ਗਏ ਸੀਗੇ ਤੇ ਜਿਹੜੇ Sikh ਸੀਗੇ ਉਹ ਜਿੱਤ ਗਏ ਸੀ, ਪਰ ਸਿੱਖਾਂ ਦੇ ਵਿੱਚ ਜਿਹੜੇ ਗੱਦਾਰ ਸੀਗੇ, ਇੱਕ ਤੇਜਾ ਸਿੰਘ ਤੇ ਭਾਣਾ ਸਿੰਘ ਤੇ ਇੱਕ ਲਾਲ ਸਿੰਘ ਜੀ, ਇਹ ਤਿੰਨੇ ਜਿਹੜੇ ਸਿੰਘ ਸੀ ਇਹ ਗੱਦਾਰੀ ਕਰਕੇ ਤੇ ਇਹਨਾਂ ਨੇ ਫੌਜਾਂ ਨੂੰ ਜਿੱਤ ਕੇ ਅੰਤ ਵੇਲੇ ਇਹਨਾਂ ਨੇ ਹਰਾ ਦਿੱਤਾ।
ਜੀ ਜੀ, ਜੀ। ਲਾਲ ਸਿੰਘ ਜੀ,
ਤਾਂ ਕਰਕੇ ਇੱਥੋਂ ਦੀ ਜਿਹੜੀ ਲੜਾਈ ਪੂਰੇ ਵਰਲਡ ਵਰਲਡ ਦੇ ਵਿੱਚ ਪੂਰੇ ਇਤਿਹਾਸ ਫੇਰੂ ਸ਼ਹਿਰ ਦਾ ਜੋ ਨਾਂ ਆਉਂਦਾ ਹੈ, ਸਾਰਾ ਪਿੰਡ ਜੋ ਇੱਥੋਂ ਦਾ ਪੂਜਣਯੋਗ ਹੈ ਤੇ ਸ਼ਹੀਦਾਂ ਸਿੰਘਾਂ ਦੀ ਪੂਰਨ ਕਿਰਪਾ ਹੈ।
ਜੀ।
ਤੇ ਇਸ ਕਾਰਨ ਕਰਕੇ ਭਾਈ ਜੋ ਸਾਡੇ ਕੋਲ ਟੀਮ ਪਹੁੰਚੀ ਹੈ, ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਕਿ ਪ- ਅੱਜ ਦੇ ਦਿਨ ਜੋ ਇਹ ਜੰਗ ਹੋਈ ਹੈ ਇੱਕੀ, ਬਾਈ, ਤੇਈ ਦਸੰਬਰ, ਉਹਨਾਂ ਦਾ ਜੋ ਆਉਣ ਵਾਲਾ ਸਮਾਂ ਹੈ, ਆਏ ਸਮੇਂ ਆਪਾਂ ਉਹਨਾਂ ਦਾ ਸ਼ਹੀਦੀ ਗੁਰਪੁਰਬ ਮਨਾਉਂਦੇ ਹਨ, ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਨ। ਤੇ ਇਸੇ ਕਰਕੇ ਭਾਈ ਸਾਰੇ ਪਿੰਡ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਈ ਹੋਈ ਟੀਮ ਦਾ ਭਾਈ ਆਪ ਜੀ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ।
ਜੀ। ਭਾਈ ਸਾਹਿਬ, ਜਿਵੇਂ ਅੱਜ ਦੇ ਦਿਨ ਬੜਾ ਵੱਡਾ ਯੁੱਧ ਹੋਇਆ, ਪਰ ਸਾਨੂੰ ਅਕਸਰ ਹੀ ਸਾਡੀਆਂ ਨਸਲਾਂ ਲਈ ਬੜੀ ਮਾੜੀ ਗੱਲ ਹੈ, ਸਾਡੇ ਵਾਸਤੇ ਇੱਥੇ ਕੋਈ ਪਹੁੰਚਦਾ ਨਹੀਂ।
ਹਾਂਜੀ,
ਅਕਸਰ ਕੋਈ ਸਿਆਸਤਦਾਨ ਕਹਿ ਲਓ, ਕੋਈ ਕਹਿ ਲਓ, ਜਿਹੜੀਆਂ ਸਾਡੀਆਂ ਨਸਲਾਂ ਨੇ ਜਿਨ੍ਹਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਜਿੱਡਾ ਵੱਡਾ ਯੁੱਧ ਹੋਇਆ ਸੀ, ਇਹ ਬਹੁਤ ਸਾਡੇ ਲਈ ਮਾੜੀ ਗੱਲ ਹੈ।
ਹਾਂਜੀ, ਹਾਂਜੀ।
ਕਿਵੇਂ ਦੇਖਦੇ ਸਭ ਨੂੰ ਜਦੋਂ ਅਸੀਂ ਅਗਾਂਹ ਆਪਦੀ ਪੀੜ੍ਹੀ ਨੂੰ ਦੱਸਣਾ, ਪਰ ਦੂਸਰੀ ਤਰਫ ਇਹ ਗੱਲ ਕਰੀਏ ਇੱਥੇ ਅੰਗਰੇਜ਼ ਵੀ ਪਹੁੰਚਦੇ ਆ ਜਿਨ੍ਹਾਂ ਦੇ ਪੁਰਖੇ ਇੱਥੇ ਲੜੇ ਸੀਗੇ।
ਦੇਖੋ ਜੀ, ਇੱਥੇ ਜਿਹੜੇ ਅੰਗਰੇਜ਼ ਸੀ ਨਾ, ਜਦੋਂ ਉਹਨਾਂ ਨੂੰ ਪਤਾ ਨਹੀਂ ਸੀਗਾ ਇਹਦੇ ਬਾਰੇ। ਹੁਣ ਜਿਹੜੇ ਅੰਗਰੇਜ਼ ਆ ਉਹ ਗੁਰਮੁਖੀ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਉਹਨਾਂ ਨੇ ਜਿਹੜੇ ਗੁਰੂ ਸਾਹਿਬ ਛਪਾਏ ਹੋਏ ਆ ਤੇ ਗੁਰੂ ਸਾਹਿਬ ਜੀ ਦਾ ਪੂਰਾ ਸਤਿਕਾਰ ਕਰਦੇ ਆ। ਉਹ ਪਹਿਲਾਂ ਜਦੋਂ ਆਉਂਦੇ ਆ, ਪਹਿਲਾਂ ਇੱਥੇ ਗੁਰਦੁਆਰੇ ਆਣ ਕੇ ਨਮਸਕਾਰ ਕਰਦੇ ਆ, ਉਦੋਂ ਬਾਅਦ ਆਣ ਕੇ ਫਿਰ ਇੱਥੇ ਆਣ ਕੇ ਇਸੇ ਤਰ੍ਹਾਂ ਵੀਡੀਓ ਹਾਂ ਯਾਦ ਕਰਦੇ ਆ ਜੀ।
ਅੱਛਾ ਜੀ, ਯਾਦ ਕਰਦੇ ਆਪਣੇ ਪੁਰਖਿਆਂ ਨੂੰ
ਤੇ ਉਹ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦੇ ਨੇ। ਉਹ ਕਹਿੰਦੇ ਵੀ ਸਾਨੂੰ ਪਹਿਲਾਂ ਪਤਾ ਨਹੀਂ ਸੀਗਾ, ਸਾਨੂੰ ਯਾਦਗਾਰ ਹੁਣ ਆਈ ਆ ਵੀ ਸਾਡੇ ਜਿਹੜੇ ਸਿੱਖਾਂ ਨੇ ਸਾਡੇ ਦੇ ਨਾਲ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਸਾਨੂੰ ਗੁਰੂ ਵਾਲੇ ਬਣਾਇਆ।
ਜੀ।
ਪਰ ਉਦੋਂ ਜਿਹੜਾ ਇਹ ਚੱਲ ਰਿਹਾ ਸੀ ਉਦੋਂ ਦਾ ਯੁੱਧ ਤੇ ਅੱਜ ਦਾ ਯੁੱਧ ਦਾ ਲੱਖਾਂ ਕੋਹਾਂ ਦਾ ਫਰਕ ਹੈ।
ਤੇ ਉਹਨਾਂ ਨੇ ਮਤਲਬ ਬਹੁਤ ਹੁਣ ਜਾਣਕਾਰੀ ਉਹਨਾਂ ਨੂੰ ਆ ਗਈ ਆ ਤੇ ਉਹ ਪਹਿਲਾਂ ਆਣ ਕੇ ਇੱਥੇ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਨੇ।
ਭਾਈ ਸਾਹਿਬ, ਉਹ ਤੁਸੀਂ ਗੱਲ ਠੀਕ ਕਹਿ ਰਹੇ ਹੋ, ਬਹੁਤ ਵਧੀਆ, ਪਰ ਭਾਈ ਸਾਹਿਬ ਇਹ ਵੇਖਿਆ ਜਾਵੇ, ਉਹ ਸਾਹਮਣੇ ਮੈਂ ਕਹਾਂਗਾ ਵਿਜ਼ੂਅਲ ਦਿਖਾਏ ਜਾਣ ਕਿਵੇਂ ਇੱਟ ਬਾਹਰ ਆਈ ਹੋਈ ਹੈ। ਇਸ ਦੀ ਇੰਨੀ ਖਸਤਾ ਹਾਲਤ ਹੈ, ਕੋਈ ਇੱਥੇ ਮੁਰੰਮਤ ਨਹੀਂ ਕੀਤੀ ਜਾਂਦੀ ਸਮੇਂ-ਸਮੇਂ ਸਿਰ ਕਿ ਐਂ ਹੀ?
ਇਹ ਸਰ ਜੀ ਗੱਲ ਇਹ ਆ, ਇੱਥੇ ਪਹਿਲਾਂ ਸਿੰਘ ਰਹਿੰਦਾ ਸੀਗਾ, ਉਸ ਸਿੰਘ ਦੀ ਡੈਥ ਹੋ ਗਈ ਆ, ਉਹਦੀ ਥਾਂ ਤੇ ਹੁਣ ਨਵਾਂ ਸਿੰਘ ਆਇਆ ਤੇ ਉਹਦੇ ਕੋਲ ਤਿੰਨੀ ਥਾਂ ਡਿਊਟੀ ਆ।
ਅੱਛਾ ਜੀ, ਹਾਂਜੀ, ਅੱਛਾ, ਤਿੰਨ ਥਾਈਂ ਡਿਊਟੀ ਪਰ ਉਹ ਨਹੀਂ ਸੰਭਾਲ ਸਕਦਾ। ਲੇਕਿਨ ਮੇਰਾ ਸਵਾਲ ਇਹ ਹੈ ਵੀ ਸਰਕਾਰ ਇੱਥੇ ਕੀ ਇਸ ਦੀ ਮੁਰੰਮਤ ਨਹੀਂ ਕਰਾਉਂਦੀ?
ਹਾਂਜੀ,
ਕੀ ਗੱਲ ਹੈ? ਦੇਖ ਸਕਦੇ ਹੋ ਕਿਵੇਂ ਖਸਤਾ ਹਾਲਤ ਦੇ ਵਿੱਚ ਖੜ
ਇਹ ਸੈਂਟਰ ਸਰਕਾਰ ਦੇ ਅੰਡਰ ਆ ਜੀ। ਸੈਂਟਰ ਸਰਕਾਰ ਨੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਉਦੋਂ ਉਹਨਾਂ ਨੇ ਇੱਥੇ ਤਿੰਨ ਚਾਰ ਮਹੀਨੇ ਮਤਲਬ ਮੁਰੰਮਤ ਕਰਵਾਈ ਸੀ। ਆ ਜਿਹੜਾ ਮਟੀਰੀਅਲ ਹੇਠਲੇ ਪਾਸੇ ਸਾਰਾ ਉਨ
ਇਹ ਤਾਂ ਮਟੀਰੀਅਲ ਫਿਰ ਵੀ ਮਾੜਾ ਵਰਤਿਆ ਗਿਆ, ਇਹ ਤਾਂ ਬਿਲਕੁਲ ਖਰਾਬ ਹੈ। ਦੇਖੋ ਹਾਲਤ ਮਾੜੀ ਬਣੀ ਪਈ ਹੈ, ਪੀਲੀਆਂ ਇੱਟਾਂ ਲੱਗੀਆਂ ਹੋਈਆਂ ਨੇ।
ਹਾਂਜੀ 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 ਨਹੀਂ ਕਰਵਾਈ ਸੀ ਉਹਨਾਂ ਨੇ, ਪਰ ਕੁਛ ਇੱਥੋਂ ਦੇ ਪਾਣੀ ਮਾੜੇ ਹੋਣ ਕਰਕੇ ਨਾ ਇੱਥੋਂ ਦਾ ਜਿਹੜਾ ਸੀਮੈਂਟ ਵਾ ਕਿੰਨਾ ਹੀ ਵਧੀਆ ਲਾ ਲਈਏ, ਪਾਣੀ ਮਾੜੇ ਹੋਣ ਕਰਕੇ
ਅੱਛਾ ਜੀ, ਪਰ ਪਰ ਜਿਵੇਂ ਜਿਵੇਂ ਮੇਰੇ ਖਿਆਲ ਨਾਲ ਇੱਟਾਂ ਡਿੱਗ ਜਾਂਦੀਆਂ, ਟੁੱਟ ਜਾਂਦੀਆਂ, ਫਿਰ ਇੱਟਾਂ ਬਣਦੀਆਂ ਤੇ ਨਹੀਂ, ਪੀਲੀਆਂ ਇੱਟਾਂ ਹੀ ਲੱਭ ਕੇ ਲਾ ਦਿੰਦੇ ਆ।
ਉਹ ਜੀ ਮਸਾਲਾ ਉਹਨਾਂ ਕੋਲ ਹੁੰਦਾ ਵਾ, ਉਹ ਇੱਥੇ ਮਸ਼ੀਨ ਲੈ ਕੇ ਆਉਂਦੇ ਆ ਆਪਦੀ, ਇੱਥੇ ਆਪਣੇ ਘਰ ਖੁਰਦ ਇੱਥੇ ਉਹ ਮਸ਼ੀਨ ਦੇ ਨਾਲ ਪੱਥਰ ਪੀਹ ਕੇ ਜਿਹੜਾ ਉਹ ਲਾਉਂਦੇ ਆ, ਉਹਦੇ ਨਾਲ ਮੁਰੰਮਤ ਕਰਦੇ ਆ।
ਹੂੰ ਅੱਛਾ ਜੀ,
ਕਿਉਂ ਮੈਂ ਆਪ ਇੱਥੇ ਵੇਂਹਦਾ ਰਿਹਾ, ਉਹਨਾਂ ਦਾ ਬੰਦਾ ਸਪੈਸ਼ਲ ਇੱਥੇ ਆਇਆ ਸੀਗਾ ਤੇ ਜਿਹੜਾ ਬੰਦਾ ਇੱਥੇ ਡਿਊਟੀ ਕਰਦਾ ਸੀਗਾ ਉਸ ਬੰਦੇ ਦੇ ਕੋਲ ਖੜੋ ਕੇ ਤਕਰੀਬਨ ਦੋ ਤਿੰਨ ਮਹੀਨੇ ਲੱਗੇ ਰਹੇ ਉਹ।
ਅੱਛਾ ਜੀ,
ਤੇ ਉਹਨਾਂ ਨੇ ਬੜੀ ਉਹ ਹਜੇ ਹੋਰ ਵੀ ਬਹੁਤ ਕੁਝ ਬਣਨਾ ਸੀਗਾ। ਉਹ ਕਹਿੰਦਾ ਵੀ ਜਿਹੜਾ ਥਾਂ ਵਾ ਖਾਲੀ ਪਿਆ ਵਾ ਇੱਥੇ, ਜਿਵੇਂ ਆਪਣੇ ਜੰਗ ਯੁੱਧ ਹੋਈ ਆ ਸ਼ਹੀਦਾਂ ਸਿੰਘਾਂ ਦੇ, ਉਹ ਕਹਿੰਦੇ ਵੀ ਜਿਵੇਂ ਅੰਗਰੇਜ਼ ਸਰਕਾਰ ਸੀ ਉਹਨਾਂ ਦਾ ਪੂਰਾ ਇਤਿਹਾਸ ਲਿਖ ਕੇ ਲਾਇਆ ਜਾਵੇਗਾ। ਉਹ ਹੁਣ ਇੱਥੇ ਦਾ ਲਿਖ ਕੇ ਲਾਇਆ ਨਹੀਂ ਗਿਆ ਤੇ ਨਹਿਰਾਂ ਦੇ ਬਣਿਆ ਉੱਥੇ ਮਤਲਬ ਸਿੰਘ ਹੈਗੇ ਆ, ਉੱਥੇ ਜਦੋਂ ਆਪਾਂ ਜਾਂਦੇ ਹਾਂ ਉੱਥੇ ਦਰਸ਼ਨ ਵੀ ਕਰ ਸਕਦੇ ਹਾਂ। ਤੇ ਉੱਥੇ ਉਹਨਾਂ ਨੇ ਟਿਕਟ ਲਾਈ ਹੋਈ ਹੈ ਦਸ ਰੁਪਈਏ ਜਾਂ ਵੀਹ ਰੁਪਈਏ ਟਿਕਟ, ਸੰਗਤ ਉੱਥੇ ਜਾਂਦੀ, ਜਾ ਕੇ ਉੱਥੋਂ ਦਾ ਜੋ ਵੀ ਇੱਥੇ ਆਪਣੀ ਯੁੱਧ ਹੋਈ।
ਪਰ ਇੱਥੋਂ ਦਾ ਨਹੀਂ ਪਤਾ ਲੱਗਦਾ ਵੀ ਇੱਥੇ ਕੀ ਹੋਇਆ, ਜੇ ਕੋਈ ਬਾਹਰੋਂ ਬੰਦਾ ਆ ਜੇ ਉਹਨੂੰ।
ਨਾ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ।
ਚਲੋ ਭਾਈ ਸਾਹਿਬ, ਤੁਸੀਂ ਬਹੁਤ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਪਰਿਵਾਰ ਵੱਲੋਂ ਅਤੇ ਨਗਰ ਦੀਆਂ ਸੰਗਤਾਂ ਵੱਲੋਂ ਜੀ।
ਤਾਂ ਇਹ ਦੇਖ ਸਕਦੇ ਹੋ ਕਿ ਇੱਥੇ ਕੋਈ ਪਤਾ ਨਹੀਂ ਲੱਗ ਸਕਦਾ ਕਿ ਇੱਥੇ ਕੀ ਵਜੂਦ ਹੈ ਸਾਡਾ, ਕਿਵੇਂ ਤੁਸੀਂ ਦੱਸੋਗੇ ਕੀ ਇੱਥੇ ਕੁਝ ਲਿਖਿਆ ਹੋਵੇ, ਕੋਈ ਕੋਈ ਸ਼ੁਰੂਆਤ ਦੇ ਵਿੱਚ ਇਹੀ ਪਤਾ ਲੱਗ ਜੇ ਇੱਥੇ ਆਹ ਕੁਛ ਹੋਇਆ ਸੀ, ਫਿਰੋਜ਼ਸ਼ਾਹ ਦੀ ਲੜਾਈ ਹੋਈ ਸੀ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਹੈਗਾ ਕਿ ਇਹ ਕਿਸ ਦੀ ਯਾਦ ਬਣੀ ਹੋਈ ਹੈ। ਖਸਤਾ ਹਾਲਤ ਹੈ ਜੀ, ਸਭ ਤੋਂ ਵੱਡੀ ਗੱਲ ਇਸ ਦੀ। ਬਹੁਤ ਵੱਡਾ ਸਵਾਲ ਹੈ ਸਰਕਾਰ ਵਾਸਤੇ, ਅਗਰ ਅੱਜ ਨਹੀਂ ਇਹਨੂੰ ਸੰਭਾਲੋਗੇ ਤਾਂ ਸੰਭਾਲੋਗੇ ਕਦੋਂ? ਚਾਹੇ ਅੰਗਰੇਜ਼ਾਂ ਦੁਆਰਾ ਯਾਦ ਦੇ ਵਿੱਚ ਬਣਾਇਆ ਗਿਆ, ਸਾਡਿਆਂ ਨੇ ਤਾਂ ਭੁਲਾ ਦਿੱਤਾ, ਪਰ ਉਹਨਾਂ ਨੇ ਆਪਦੇ ਉਹਨਾਂ ਦੇ ਪੁਰਖਿਆਂ ਵਾਸਤੇ ਉਹ ਇੱਥੇ ਅਕਸਰ ਹੀ ਆਉਂਦੇ ਆ, ਤਾਂ ਐਸੀ ਆਪਦੇ ਪੁਰਖਿਆਂ ਨੂੰ ਭੁਲਾ ਦਿੱਤਾ ਹੈ, ਇਹ ਕਹਿਣ 'ਚ ਮੈਂ ਗਲਤ ਨਹੀਂ ਹੋਵਾਂਗਾ। ਤਾਂ ਤੁਸੀਂ ਇਸੇ ਤਰ੍ਹਾਂ on air ਟੀਵੀ ਨਾਲ ਜੁੜੇ ਰਹਿਣਾ, ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਪ੍ਰੀਤ ਨੂੰ ਇਜਾਜ਼ਤ ਦਿਓ। ਤੁਸੀਂ ਦੇਖਦੇ ਰਹਿਣਾ on air ਟੀਵੀ।